ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਿਸ਼ਾਲ ਭਰਾ ਸਾਡਾ
ਕਿਹੜਾ ਅੱਗੇ ਵਾਲਾ?
ਸ਼੍ਰੀ ਰਾਮ ਪੈਸਟੀਸਾਈਡ ਦੇ ਵੱਡੇ ਜਿਹੜੇ ਚਰਚੇ ਆ, ਵਿਸ਼ਾਲ ਵੀਰ ਆ ਸਾਡਾ, ਸਾਰਿਆਂ ਦਾ ਸਤਿਕਾਰ ਅਸੀਂ ਕਰਦੇ ਆ। ਬਾਈ ਸਾਡੇ ਰਮੇਸ਼ ਹੋਣੀ ਬੈਠੇ ਆ ਔਰ ਇਹਨਾਂ ਮੈਚਾਂ ਨੂੰ ਜਿਹੜੇ ਤਰੇ ਆ ਵੀ ਨਜ਼ਾਰੇ ਜਿਹੜੇ ਆਈ ਜਾਂਦੇ ਆ ਔਰ ਨਜ਼ਾਰੇ ਜਿਹੜੇ ਜਾਈ ਜਾਂਦੇ ਆ ਔਰ ਗੱਲਾਂ ਕਿਤੇ ਲੱਗੀਆਂ ਪਈਆਂ ਨੇ ਟਿਕਾਣੇ। ਆਲ ਬੋਦਲੇ ਦੀ ਕਿਤੇ ਧਰਤੀ ਆ, ਜ਼ਿਲ੍ਹੇ ਫਾਜ਼ਿਲਕੇ ਦਾ ਬੜਾ ਕਿਤੇ ਮਾਣ ਮੱਤਾ ਪਿੰਡ। ਹੋ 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 ਹੋ, ਇੱਥੇ ਰੱਖ ਆਊਟ ਬਾਲ ਦੇ ਫੈਸਲੇ ਆ। ਠੀਕ ਹੈ ਜੀ।
ਹੈਂ? ਆ ਪਕੜ ਬੈ।
ਇਹ ਤੇ ਜਿਵੇਂ ਕਹਿੰਦਾ ਹੁੰਦਾ ਵੀ ਸਿੱਧਾ ਹੀ ਗੋਲਾ ਦਾਗਦਾ ਔਰ ਸਾਹਮਣੇ ਗੱਲਾਂ ਹੋ ਗਈਆਂ ਨੇ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਬਹੁਤ ਵੱਡਾ ਜਿਹੜਾ ਫਰਕ ਪੈ ਚੁੱਕਿਆ। ਲੋਕਾਂ ਨੂੰ ਜਿਹੋ ਜੀ ਆਸ ਸੀ, ਜਿਹੋ ਜੀ ਉਮੀਦ ਸੀ, ਉਦਾਂ ਦਾ ਮੈਚ ਹਾਲੇ ਮੈਨੂੰ ਲੱਗਦਾ ਵੀ ਲੱਗਿਆ ਨਹੀਂ।
ਹੈਂ? ਇਹ ਤਾਂ ਵਾਹਵਾ ਫਰਕ ਹੈ।
ਇੱਕ ਪਾਸਾ ਜਾਂ ਮੁੰਡਿਆਂ ਨੇ ਕਿਤੇ ਕਰਕੇ ਰੱਖ ਦਿੱਤਾ।
ਦਸ ਤੇ ਪਤਾ ਨਹੀਂ ਦੋ।
ਔਰ ਇਧਰਲੇ ਪਾਸੇ ਰਾਜਦੀਪ ਕਹਿੰਦੇ ਨੈਟ ਟੱਪਣ ਨੂੰ ਫਿਰਦਾ ਤੇ ਠੀਕ ਹੈ ਜੀ।
ਦੀ ਕਿਤੇ ਟੱਕਰ ਫਰਕ ਬਹੁਤ ਜਿਹੜਾ ਕਦੇ ਪੈ ਚੁੱਕਿਆ। ਵਾਕਈ ਕਿਤੇ ਗੱਲਬਾਤ ਪੱਕੀ ਆ ਕਿ ਕਿਤੇ ਰਿਕਾਰਡ ਜਿਹੜੇ ਕਿਤੇ ਕਾਇਮ ਕੀਤੇ ਆ ਜ਼ਿੰਦਗੀ ਦੇ ਵਿੱਚ, ਹਰ ਚਰਚੇ ਕਿਤੇ ਕਰਾਏ ਆ ਵੱਡੇ ਵੱਡੇ ਖੇਡ ਮੇਲਿਆਂ ਦੇ ਉੱਪਰ। ਆਹ ਮੁੰਡੇ ਕਿਤੇ ਭਾਰੀ ਬਣੀ ਹੋਈ ਆ, ਕਦੇ ਆਹ ਟੀਮ ਜਿਹੜੀ ਕਿਤੇ ਭਾਰੀ ਬਣੀ ਆ ਕਿ ਦਾਤਾ ਕੋਈ ਗਰੀਬ ਨਾ ਹੋਵੇ, ਮਾੜਾ ਕਦੇ ਨਸੀਬ ਨਾ ਹੋਵੇ, ਮਾੜੇ ਨੂੰ ਤਾਂ ਮਾਰ ਜਾਂਦੀ ਤਗੜੇ ਦੀ ਘੂਰੀ ਆ।
ਉਹ ਉਹ ਨਹੀਂ, ਉਹ ਨਹੀਂ ਹੋਣਾ, ਵੇਖਿਓ ਲਿੰਕ ਖੁੱਲਦਾ ਇਹਦੇ ਚ ਰਾਹੁਲ। ਨਹੀਂ
ਰੱਬਾ ਦੋ ਵਕਤ ਦੀ ਰੋਟੀ ਸਿਰ ਤੇ ਛੱਤ ਜ਼ਰੂਰੀ ਆ, ਰੱਬਾ ਦੋ ਵਕਤ ਦੀ ਰੋਟੀ ਸਿਰ ਤੇ ਛੱਤ ਜ਼ਰੂਰੀ ਆ।
ਕੋਈ ਪ੍ਰਾਈਵੇਟ ਕੱਢ ਦੇਗੀ ਆਪੇ। ਆ ਨਵਾਂ ਲਿੰਕ ਨਵਾਂ ਮੇਰਾ ਨਾਮ ਭਰ।
ਪਰ ਸਾਹਮਣੇ ਤੱਕਾਂਗੇ ਮੁਕਾਬਲਾ ਜਿਹੜਾ ਕਦੇ ਉਧਰਲੇ ਪਾਸੇ ਚੋਟੀ ਦਾ ਕਦੇ ਚੱਲ ਰਿਹਾ, ਪਰ ਇੱਕ ਪਾਸਾ ਆ ਜਿਹੜਾ ਕਦੇ ਟੀਮ ਦਾ ਜਿਹੜਾ ਕਦੇ ਕਰ ਦਿੱਤਾ ਮੇਰੇ ਮਿੱਤਰੋ।
Gagan Sandha ਦੀਪ ਨੇ ਪਝੱਤਰ ਪੱਚੀ।
ਔਰ ਉਧਰਲੇ ਪਾਸੇ ਜਿਹੜਾ ਘੱਟੇ ਵਾਲੀ ਟੀਮ ਦਾ ਜਿਹੜਾ ਕਦੇ ਪੱਲੜਾ ਭਾਰੀ ਆ, ਉਧਰਲੇ ਪਾਸੇ ਜਿਹੜਾ ਕਦੇ ਉਧਰਲੇ ਪਾਸੇ ਚਰਚਾ ਵੀ ਕਹਦੇ ਵੱਡੇ ਬੈਲੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ।
ਰਾਹੁਲ ਕੀ ਹਾਲ ਕਰਦਾ?
ਰੌਲਾ ਤਾਂ ਪਹਿਲਾਂ ਹੀ ਸੀ ਸੂਰਜ ਵੀਰੇ, ਹੁਣ ਤਾਂ ਮਸਲਾ ਬਣ ਗਿਆ ਏ।
Gagan Sandhu ਬਾਈ ਕਰਦਾ ਮੋਟਰਸਾਈਕਲ।
ਰੌਲਾ ਤਾਂ ਪਹਿਲਾਂ ਹੀ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਪਰ ਸਾਹਮਣੇ ਤੱਕਾਂਗੇ ਮੁੰਡਾ ਕਦੇ ਮੁਕਾਬਲਾ ਜਿਹੜਾ ਕਦੇ ਚੋਟੀ ਦੇ ਖੇਡ ਦੇ ਕਦੇ ਮੈਦਾਨ ਦੇ ਵਿੱਚ ਜਿਹੜਾ ਕਦੇ ਚੱਲ ਰਿਹਾ। ਟੀਮਾਂ ਕਦੇ ਦੋਨੇ ਕਦੇ ਬੈਲੈਂਸ ਟੀਮਾਂ ਨੇ, ਭਾਰੀ ਟੀਮਾਂ ਕਦੇ ਬਣੀਆਂ ਹੋਈਆਂ ਨੇ।
ਆਈ ਮੇਰੀ ਗੱਲ ਸੁਣ, ਤੂੰ ਤੈਨੂੰ ਮੈਂ ਲਾਈਵ ਕੱਟਿਆ ਕਰ ਤੂੰ ਆਪਣੀ ਗੱਡੀ ਚੜ ਜਾਏਗਾ।
ਇੱਕ ਪਾਸੇ ਟੀਮ ਜਿਹੜੀ ਕਦੇ ਚੰਨਣ ਖੇੜੇ ਦੀ ਹੈ, ਦੂਜੇ ਪਾਸੇ ਟੀਮ ਜਿਹੜੀ ਕਦੇ ਘੱਟੇ ਵਾਲੇ ਪਿੰਡ ਦੀ ਹੈ, ਜ਼ਿਲ੍ਹੇ ਕਦੇ ਫਾਜ਼ਿਲਕੇ ਦੀ ਗੱਲ ਆ।
ਹੈ ਸੇਵ ਕੀਤਾ ਮੈਂ ਕਿਹਾ ਚੜ ਜਾਏਗਾ। ਸੇਵ ਕਿਵੇਂ? ਇਹ ਮਗਰ ਲਾਈ ਬੈਠੇ ਸਾਰਾ ਤੇ ਕੀ ਉਹ ਬਾਲ ਵੱਜੀ ਯਾਰ।
ਵਾਕਈ ਕਦੇ ਜ਼ਿਲ੍ਹੇ ਫਾਜ਼ਿਲਕੇ ਦੀ ਜੁੱਤੀ ਜਿਹੜੀ ਕਦੇ ਬੜੀ ਮਸ਼ਹੂਰ ਆ। ਔਰ ਵਾਲੇ ਦੇ ਤੋਸ਼ੇ ਜਿਹੜੇ ਬੜੇ ਮਸ਼ਹੂਰ ਹੈ, ਅਬੋਹਰ ਦੇ ਕਹਿੰਦੇ ਕੁੜਤੇ ਪਜਾਮੇ ਦੀਆਂ ਗੱਲਾਂ ਚੱਲੀਆਂ ਨੇ।
ਉਹ ਸਬਸਕ੍ਰਾਈਬ ਕਰੋ ਜੀ ਸਾਰੇ।
ਅਮਰਿੰਦਰ ਗਿੱਲ ਨੇ ਗਾਣੇ 'ਚ ਜਿਹੜੀ ਗੱਲ ਕਹੀ ਆ ਵੀ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਵਾਇਆ ਨਹੀਂ, ਦਰਜੀ ਨੇ ਵੱਡਾ ਜਿਹਾ ਬਿੱਲ ਵੀ ਬਣਾਇਆ ਨਹੀਂ।
ਹਾਂਜੀ, ਕੀ ਹਾਲ ਚਾਲ ਦੋਸਤੋ? ਇੱਕ ਲੱਖ ਜਣਾ ਜੁੜ ਗਿਆ, ਲਾਈਵ ਦੇਖ ਰਿਹਾ।
ਵਾਕਈ ਕਿਤੇ ਚਰਚੇ ਜਿਹੜੇ ਕਿਤੇ ਅੱਜ ਦੇ ਖੇਡ ਮੇਲੇ ਤੇ ਹੋ ਰਹੇ ਆ ਔਰ ਸਵਾਦ ਜਿਹੜਾ ਕਿਤੇ ਸੂਰਜ ਵੇਰੇ ਮੈਚਾਂ ਦਾ ਕਹਿੰਦੇ ਬੰਨਿਆ
ਛੱਡੀ ਆਈ ਪੈ ਗਿਆ।
ਵਾਕਈ ਕਦੇ ਗੱਲਾਂ ਹੁੰਦੀਆਂ ਨੇ ਵੀ ਸ਼੍ਰੀ ਰਾਮ ਦੀ ਜਿਹੜੀ ਕਦੇ
ਹੋਇਆ।
ਕੁਝ ਨਹੀਂ ਕਹਿੰਦੇ, ਘੁੰਮਦਾ ਨਹੀਂ ਐਵੇਂ
ਸਪਰੇਆਂ ਵੀ ਬੜੀਆਂ ਕਦੇ ਮਸ਼ਹੂਰ ਨੇ, ਔਰ ਭਰਾ ਸਾਡੇ ਜਿਹੜੇ ਬੈਠੇ ਆ ਔਰ ਗੱਲਾਂ ਹੁੰਦੀਆਂ ਨੇ ਮੇਰੇ ਮਿੱਤਰੋ ਸ਼੍ਰੀ ਰਾਮ ਕੰਪਨੀ ਦੀਆਂ। ਔਰ ਭਰਾ ਨੇ ਜਿਹੜੀ ਗੱਲ ਕੀਤੀ ਆ, ਉਹ ਬੱਲੇ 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 ਬੱਲੇ, ਅਰਮਾਨ ਬਾਲ ਕੋਈ ਹੱਲੇ ਲੱਗੀ ਨਹੀਂ। ਹੋ ਹੋ ਹੋ, ਇਧਰਲੇ ਪਾਸੇ ਹੈਪੀ ਫੜੀ, ਮੈਨੂੰ ਲੱਗਦਾ ਅੱਜ ਕੋਈ ਭੱਡੀ ਨਹੀਂ, ਉਹ ਬਾਲਾਂ ਜਿਹੜੀਆਂ ਲਾਉਣੀਆਂ ਪੈਣਗੀਆਂ ਸੋਹਣਿਆ, ਗੱਲਾਂ ਤੇ ਫੇਰ ਜਿਹੜੀਆਂ ਟਿਕਾਣੇ ਲੱਗਣਗੀਆਂ। ਮੁੰਡਾ ਕਹਿੰਦੇ ਬਰਾੜ ਪਰਿਵਾਰ ਦਾ, ਵੱਡੀਆਂ ਮੁਬਾਰਕਾਂ ਨੇ। ਉਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਚਰਚੇ ਆ ਖੇਡ ਗਰਾਊਂਡਾਂ ਦੀਆਂ। ਲਾਲੀ ਭਰਾ ਸਾਡਾ ਕਦੇ ਜ਼ਿੰਦਗੀ ਦਾ ਮਾਣ ਹੈ ਔਰ ਕਦੇ ਭਰਾ ਦੇ ਕਦੇ ਚਰਚੇ ਆ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ। ਹੈਪੀ ਦੀ ਕਦੇ ਬੜੀ ਚੜ੍ਹਤ ਹੈ, ਬੜੀ ਕਦੇ ਚੜ੍ਹਾਈ ਹੈ। ਰਾਜਸਥਾਨ ਦੇ ਵਿੱਚ ਮੁੰਡੇ ਨੇ ਉਹ ਜਿੰਨੇ ਕੁ ਮੇਲੇ ਖੇਡੇ ਤੇ ਹੈਪੀ ਹੋਣਾ ਨੇ ਕਦੇ ਜਿੱਤੇ ਆ, ਕਦੇ ਮੰਨੂ ਵਰਗੇ ਖੇਡ ਗਿਆ ਏ ਰਾਜਸਥਾਨ ਤੇ ਮੁੰਡਿਆਂ ਨੇ ਕਈ ਮੇਲੇ ਜਿਹੜੇ ਕਦੇ ਜਿੱਤੇ ਆਪਣੀ ਟੀਮ ਦੇ ਲਈ। ਪਰ ਅੱਜ ਗੱਲਾਂ ਕਦੇ ਕੁਝ ਹੋਰ ਨੇ ਵੀ ਕੀ ਤੋਂ ਕੀ ਬਣ ਗਿਆ, ਮੈਨੂੰ ਗੱਲ ਦੀ ਸਮਝ ਨਾ ਆਵੇ। ਤੱਕਲੇ ਨੂੰ ਵਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਤੱਕਲੇ ਨੂੰ ਵਲ ਪੈ ਗਿਆ, ਮੈਥੋਂ ਤੰਦ ਨਾ ਲਪੇਟਿਆ ਜਾਵੇ। ਕੀ ਤੋਂ ਕੀ ਬਣ ਗਿਆ, ਮੈਨੂੰ ਗੱਲ ਦੀ ਸਮਝ ਨਾ ਆਵੇ। ਮੈਚ ਉਹ ਮੇਰੇ ਮਿੱਤਰੋ ਕਹਿੰਦੇ ਬਹੁਤ ਸੋਹਣਾ, ਪਰ ਮੈਚ ਦਾ ਇੱਕ ਪਾਸਾ ਜਿਹਾ ਕਰਕੇ ਰੱਖ ਦਿੱਤਾ ਮੁੰਡਿਆਂ ਨੇ। ਬਾਲ ਇਹ ਵੀ ਨਹੀਂ ਖਾਂਦੇ ਤੇ ਬਾਲਾਂ ਲਾਉਣੋਂ ਉਹ ਵੀ ਨਹੀਂ ਹਟਦੇ। ਉਹ ਸਾਹਮਣੇ ਬਾਲ ਇੰਨੀ ਛੇਤੀ ਇਹ ਵੀ ਨਹੀਂ ਖਾਂਦੇ ਤੇ ਬਾਲਾਂ ਲਾਉਣੋਂ ਉਹ ਵੀ ਨਹੀਂ ਹਟਦੇ। ਲਗਾਤਾਰ ਬਾਲਾਂ ਵੱਜ ਰਹੀਆਂ ਨੇ ਤੇ ਡਿਫੈਂਸ ਜਿਹੜਾ ਕਿਤੇ ਕੀਤਾ ਜਾ ਰਿਹਾ। ਉਹ ਸਾਹਮਣੇ ਮੇਰੇ ਮਿੱਤਰੋ ਖੇਡ ਦੇ ਗਰਾਊਂਡ ਦੇ ਵਿੱਚ ਟਿਕਾਣੇ ਗੱਲਾਂ ਬਾਤਾਂ, ਬੱਲੇ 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 ਬੱਲੇ, ਇੱਥੇ ਰੱਖ ਸਵਾਦ ਜਿਹੜਾ ਕਿਤੇ ਵੱਜਿਆ ਪਿਆ ਖੇਡ ਦੇ ਗਰਾਊਂਡ ਦੇ ਵਿੱਚ। ਆਪਾਂ ਤੱਕ ਰਹੇ ਆ ਜਿਹੜੇ ਫਾਜ਼ਿਲਕੇ ਦੀਆਂ ਕਦੇ ਗੱਲਾਂ ਬਾਤਾਂ, ਇੱਥੇ ਰੱਖ। ਉਹ ਬਈ ਯਾਰ ਜਿੱਤ ਹਾਰ ਬਣੀ ਆਈ ਆ, ਜੇ ਮੈਚ ਵਧੀਆ ਲੱਗਦਾ ਯਾਰ ਤਾੜੀ ਤੂੜੀ ਤੇ ਮਾਰ ਦੋ ਮੁੰਡਿਆਂ ਦੇ ਨਾਂ ਤੇ ਜ਼ੋਰਦਾਰ। ਉਹ ਮੁੰਡੇ ਜ਼ੋਰ ਕਦੇ ਲਾਈ ਆਉਂਦੇ ਆ ਖੇਡ ਦੇ ਗਰਾਊਂਡ ਦੇ ਵਿੱਚ। ਪਰ ਸਾਹਮਣੇ ਪੰਮੂ ਹੁਣੀ ਕਹਿੰਦੇ ਆ ਉਹ ਸਾਹਮਣੇ ਮੇਰੇ ਮਿੱਤਰੋ ਫਾਈਨਲ ਤੇ ਅਸੀਂ ਖੇਡਾਂਗੇ। ਇਰਾਦੇ ਮੁੰਡਿਆਂ ਦੇ ਕਹਿੰਦੇ ਸਾਫ਼ ਹੈ। ਉਹ ਜਿਹੜੇ ਹਿਸਾਬ ਨਾਲ ਕੰਮ ਚੱਲੀ ਜਾਂਦਾ, ਜਿਹੜੇ ਹਿਸਾਬ ਨਾਲ ਮੁੰਡਿਆਂ ਨੇ ਲੀਡ ਬਣਾ ਲਈ, ਬੱਲੇ ਬੱਲੇ ਵਾਹ ਤੇਰੇ ਅਰਵਿੰਦ। ਬਾਲਾਂ ਕਹਿੰਦੇ ਡਿੱਗ ਡਿੱਗ ਕੇ ਮੁੰਡਾ ਮੋੜੀ ਆਉਂਦਾ ਵੀ ਅੜਕ ਅੜਕ ਕੇ ਡਿੱਗਦਾ ਤੈਨੂੰ ਨਸ਼ਾ ਜਵਾਨੀ ਦਾ, ਅੜਕ ਅੜਕ ਕੇ ਡਿੱਗਦਾ ਤੈਨੂੰ ਨਸ਼ਾ ਜਵਾਨੀ ਦਾ। ਪੁਆਇੰਟ ਦੱਸੋ ਜੀ ਕਿੰਨੇ ਆ?
ਪੰਦਰਾਂ ਤੇ ਛੇ।
ਮੁੱਢ ਲਾ ਕੇ, ਮੁੱਢ ਲਾ ਕੇ।
ਜਗਦੀਸ਼ ਵੀਰ ਸਾਡਾ ਜਿੱਥੇ ਵਾਸ ਹੁੰਦਾ, ਇਧਰਲੇ ਪਾਸੇ ਸੰਪਰਕ ਬਣਾਵੇ ਜੀ।
ਤੁਸੀਂ ਐਂ ਕਰਨੀ ਹੈ ਕਿ ਜਾਂ ਰੱਸਾ ਕੱਸੋ ਨਹੀਂ ਹੈਗਾ, ਕਿਹੜੀ ਬਾਜ਼ ਰੱਖਣੀ ਹੈ।
ਇੱਥੇ ਮੋਬਾਈਲ ਹੁੰਦਾ ਪਾਸੇ ਅੱਗੇ ਸੁੱਟੀ ਆ ਜੇ ਤਾਂ। ਹਾਂ ਵੀਰੇ, ਹੱਥ ਹੋ ਜਾਂਦਾ ਹੋਇਆ। ਰੱਸਾ ਹੀ ਵੇਖ ਲੈ, ਰੱਸਾ ਖਿੱਚਿਆ ਤੁਸੀਂ?
ਨਾ
ਓਏ ਉਂਝ ਡਿੱਗੀ ਹੋ ਜਾਂਦੇ ਸੀ।
ਬੰਦੇ ਉਧਰ ਉਹ ਤਾਂ ਘੱਟ, ਇੱਧਰ ਜ਼ਿਆਦਾ ਹੋਏ ਵੇਲੇ ਹੋਰ ਭਾਈ
ਥੱਕੇ ਪਏ ਸੌਂ ਜਾਂ ਵਕਤ। ਅਭੀ ਆ ਗਲਾਸ ਦੇ।
ਨਹੀਂ ਗਏ। ਉਧਰ ਅੱਠ ਤੇ ਨੌ ਮਹੀਨੇ
ਇਹ ਹੁਣ ਲਾਈ ਹੋਇਆ ਹੈ ਸਾਥ।
ਹੱਸ ਪੈਂਦੇ ਦੇ ਵਿੱਚ ਗੱਲਾਂ ਕਰਨ ਲੱਗ ਗਏ। ਮੈਂ ਕਿਹਾ
ਇੱਕ ਹੋਰ ਚੱਕਿਆ
ਤਿੰਨ ਜਣੇ ਤਾਂ ਛੱਡ ਕੇ ਪਹਿਲਾਂ ਚਲਾ ਗਿਆ, ਸਿੰਧੇ ਹੀ ਛੱਡ ਗਿਆ, ਕ੍ਰਿਸ਼ਨ ਵੀ ਆਖੇ ਬਾਲੀ ਬਾਲੀ ਬੜਾ ਸੀ, ਉਹ ਹੀ ਛੱਡ ਕੇ ਉੱਥੇ ਚਲਾ ਗਿਆ। ਉਹ ਰਮੇਸ਼ ਦੇ ਮਗਰ ਲਾਈ ਖਲੋਤੇ, ਉਹ ਆ ਗਏ ਤੁਸੀਂ ਆਖੇ ਲੱਤ ਪੀੜ, ਢਿੱਡ ਪੀੜ ਹੁੰਦਾ ਫਿਰ ਮੈਂ ਮੈਂ ਕਿਹਾ ਸਾਡਾ ਇਧਰ ਜ਼ੋਰ ਹੈ ਲੱਗੀ। ਮੈਂ ਰਾਮ ਨੇ ਬੜੇ ਐਕਸ਼ਨ ਕੀਤੇ ਨੇ ਤਾਂ ਉੜ ਗਏ। ਮੈਂ ਕਹਿੰਦਾ ਪਹਿਲੀ ਵਾਰ ਉੱਤੇ
ਚਾਦਰ ਚੱਕ ਚੱਕ ਜ਼ੋਰ ਲਾਵੇ।
ਜਾ ਜਾ ਕੇ ਜ਼ੋਰ ਆਈ ਫਿਰ ਇਹ ਕਰੇ ਸਾਰਿਆਂ ਨੇ ਉਹਦੇ ਤੇ ਆ ਕੇ ਵਿਆਹ ਹੋਇਆ ਇਹਨਾਂ ਦੀ ਮੇਰੇ ਨਾਲ ਕਦੇ ਹੱਥ ਫੜਾਈ ਖਲੋਤੇ ਕਰੇ। ਚਲੋ ਵਧੀਆ, ਇਹਨਾਂ ਨਾਲ ਰੌਣਕ ਮੇਲਾ ਹੋਇਆ। ਆਹੋ,
ਰੱਸੇ ਵਾਲੀ ਟੀਮ ਫੋਟੋਆਂ ਖਿਚਾਉਣ ਲੱਗੀ।
ਰੱਸੇ ਵਾਲੀ ਟੀਮ ਜਿੱਤੀ ਹੈ।
ਇਹ ਕੱਪ ਛੋਟੇ ਨਹੀਂ।
ਫੀਲਿੰਗ ਲੈ ਲੈ ਫੀਲਿੰਗ।
ਸਟੇਜ ਤੇ ਆਓ ਇੱਥੇ ਆਓ।
ਨਹੀਂ, ਜੇ ਚੱਜ ਨਾਲ ਖੇਡਣ ਤੇ ਕੱਪ ਤੁਹਾਡੇ ਹੱਥ 'ਚ ਹੋਣਾ ਸੀ। ਆਹੋ। ਇਹ ਤੇਰਾ ਬਾਪੂ ਕਹੇਗਾ। ਇੱਕੀ ਹਜ਼ਾਰ ਰੁਪਈਆ ਵੀ ਦਿੰਨੇ ਤੈਨੂੰ, ਚੈੱਕ ਦੇ ਦੇ ਕਿ ਵੈਸੇ ਹੀ ਨਗਦ? ਉਹ ਇੱਕੀ ਹਜ਼ਾਰ ਰੁਪਈਆ ਵੀ ਇੱਧਰ ਆਉਂਦਾ ਪਿਆ, ਖੜੇ ਰੱਖਿਆ।
Check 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 ਤੇ ਕੈਸ਼।
ਹੈਲੋ।
ਮੋਣੇ ਪੁਆਇੰਟ।
ਨਿਬੜੂ ਇੱਕ ਦਾ ਕਿਹੜੇ ਨੂੰ?
ਵੈਰੀ ਗੁੱਡ ਯਾਰ ਪੰਮੂ। ਉਹ ਮਾਰ ਖੁਸ਼ੀ ਅਗਲੀ ਟੀਮਾਂ ਨੂੰ ਆਵਾਜ਼।
ਹੈਲੋ ਕਰੇ ਯਾਰ।
ਓਏ ਨੂਰ ਸਮਾਨ ਤੇ।
ਠੀਕ ਹੈ, ਤੂੰ ਪਤਾ ਲੱਗਾ।
ਬਈ ਕਿੰਨੇ ਪੁਆਇੰਟ ਹੋ ਗਏ? Last number. ਆਓ ਵੀਰੇ, ਨੂਰ ਸਮੰਦ ਦੀ ਏ ਟੀਮ ਤੇ ਮਾਮੂ ਜਈਆ। ਵਿਕਰਮ, ਤੁਹਾਡਾ ਹੀ ਮੈਚ ਹੈ, ਆਜੋ ਜੀ।
ਵਾਹ ਵੀ ਜਿੱਤ ਗਏ।
ਬਈ ਇੱਕ ਅੰਪਾਇਰ ਖੜ ਜਾਵੇ ਯਾਰ।
ਬਈ ਇਹ ਕਿਹੜਾ ਅੰਪਾਇਰ?
ਲੈ ਵੀ ਬਹੁਤ ਬਹੁਤ ਮੁਬਾਰਕਾਂ ਜੀ ਘੱਟਿਆਂ ਵਾਲੀ ਦੀ ਟੀਮ ਨੂੰ, ਟੀਮ ਜਿਹੜੀ ਫਾਈਨਲ ਦੇ ਵਿੱਚ ਪਹੁੰਚ ਗਈ ਹੈ।
ਘੱਟਿਆਂ ਵਾਲੀ ਫਾਈਨਲ 'ਚ ਵੀ।
ਔਰ ਧੰਨਵਾਦ ਅਸੀਂ ਕਰਦੇ ਹਾਂ ਬਈ ਚੰਨਣ ਖੇਡ ਦੀ ਟੀਮ ਦੇ ਖਿਡਾਰੀਆਂ ਦਾ, ਬਹੁਤ ਸੋਹਣਾ ਖੇਡੇ।
ਕਾਲਾ ਦਾ ਇੱਕ ਰੱਸਾ ਲਿਆ ਉੱਥੇ।
ਲੈ ਵੀ ਆਓ ਵੀਰੇ, ਨੂਰ ਸਮੰਦ ਦੀ ਟੀਮ ਤੇ ਮਾਮੂ ਜੋਈਆ, ਮੁਕਾਬਲਾ ਦੂਜਾ ਸੈਮੀਫਾਈਨਲ ਜਿਹੜਾ ਆਪਾਂ ਚਲਾ ਦਈਏ ਬਿਨਾਂ ਕਿਸੇ ਦੇਰੀ ਦੇ।
ਛਿੰਦੇ ਨਹੀਂ ਆਉਂਦੇ। ਇੱਕ ਰੱਸਾ ਲਿਆ।
ਮੈਚ ਕਰਾਓ ਜੀ ਆ ਕੇ ਰੈਫਰੀ ਬਈ। ਹੁਣ ਰੈਫਰੀ ਜਿਹੜਾ ਲਾ ਦਈਏ ਆਪਾਂ, ਸਮਾਂ ਜਿਹੜਾ ਬਹੁਤਾ ਨਾ ਖਰਾਬ ਕਰੀਏ।
ਲੈ ਵੀ ਜਿੱਤੀ ਟੀਮ ਦਾ ਰੈਫਰੀ ਆ ਜਾਓ ਜੀ।